ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਜੀ, ਬਹੁਤ ਜ਼ਿਆਦਾ ਡਿਮਾਂਡਡ, ਜਿਨ੍ਹਾਂ ਸੂਟਾਂ ਦੀ ਅਸੀਂ ਵੀਡੀਓ ਪਾਉਂਦੇ ਨਾਲ ਦੀ ਨਾਲ ਸਟਾਕ ਕਲੀਅਰ ਵਾਸਤੇ। ਜਿਹੜੇ ਇਹ ਵਾਲੇ ਸੂਟ ਨੇ ਜੀ, ਇਹ ਇੱਕ ਤਾਂ ਗਿਫਟ ਵਾਸਤੇ ਬਹੁਤ ਜਾਂਦੇ ਨੇ, ਦਾਨ ਪੁੰਨ ਵਾਸਤੇ ਬਹੁਤ ਜਾਂਦੇ ਨੇ। ਜਿੱਦਾਂ ਮੇਰੇ ਐਨ ਆਰ ਆਈ ਕਲਾਇੰਟਸ ਨੇ, ਉਹ ਜਿੱਦਾਂ ਮਤਲਬ ਨਾ ਕਿਸੇ ਨੂੰ ਦਾਨ ਕਰਨੇ ਹੁੰਦੇ ਨੇ ਸੂਟ, ਤਾਂ ਪਿੱਛੇ ਜਿਹੇ ਅਸੀਂ ਭੇਜੇ ਸੀਗੇ ਜੀ, ਅਲੱਗ-ਅਲੱਗ ਜਿੱਦਾਂ ਸੰਸਥਾ ਤੇ ਭੇਜਦੇ ਹੁੰਦੇ ਆ, ਤਾਂ ਉਹਦੇ ਵਾਸਤੇ ਵੀ ਬੈਸਟ ਨੇ, ਕਿਉਂਕਿ ਜਿਹੜੇ ਤਾਂ ਪਾਉਂਦੇ ਨੇ ਜੀ ਉਹਨਾਂ ਵਾਸਤੇ ਵੀ ਤੇ ਬਹੁਤ ਵਧੀਆ ਪੁੰਨ ਵਾਲਾ ਕੰਮ ਹੁੰਦਾ। ਤੇ ਦੂਜਾ ਅਗਰ ਆਪਾਂ ਖੁਦ ਵੀ ਸਟਿਚ ਕਰਵਾਉਂਦੇ ਹਾਂ ਤਾਂ ਬਹੁਤ ਸੋਹਣੇ ਜਿਹੇ ਸੂਟ ਨੇ ਤੇ ਪ੍ਰਾਈਸ ਦੇ ਅਕੋਰਡਿੰਗ ਬਹੁਤ ਵਧੀਆ ਸੂਟ ਨੇ ਜੀ। ਜਿਹੜੇ ਅੱਜ ਵਾਲੇ ਸੂਟ ਨੇ ਅਸੀਂ ਤੁਹਾਨੂੰ ਆਫਰ 'ਚ ਦੇ ਰਹੇ ਹਾਂ। ਅੱਗੇ ਮੈਂ ਇੱਕ ਹਜ਼ਾਰ ਦਾ ਇਹ ਸੂਟ ਦਿੰਦੀ ਹੁੰਦੀ ਹਾਂ ਜੀ, ਸ਼ਿਪਿੰਗ ਚਾਰਜਸ ਅਲੱਗ ਤੋਂ ਹੁੰਦੇ ਨੇ। ਅੱਜ ਤੁਹਾਨੂੰ ਅਸੀਂ ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਇੱਕ ਹਜ਼ਾਰ ਦਾ ਸੂਟ ਦੇਵਾਂਗੇ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ। ਤੁਸੀਂ ਅਗਰ ਦੋ ਸੂਟ ਲੈਂਦੇ ਹੋ ਸਾਤੋਂ ਤਾਂ ਤੁਹਾਨੂੰ ਉੱਨੀ ਸੌ ਦੇ ਸੂਟ ਪੈਣਗੇ ਜੀ ਦੋ। ਕਲੈਕਸ਼ਨ ਬਹੁਤ ਪਿਆਰੀ ਆ। ਬਾਕੀ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਨੰਬਰ ਹੈਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੇ ਜਿਹੇ ਸੂਟ ਨੇ ਜਿਹੜੇ ਤੁਹਾਨੂੰ ਦਿਖਾਣੇ ਨੇ ਜੀ। ਤੇ ਇਹ ਹੈਗੀ ਆ ਵਿੰਟਰ ਕਲੈਕਸ਼ਨ, ਬਹੁਤ ਜ਼ਿਆਦਾ ਡਿਮਾਂਡ ਤੇ ਰਹਿੰਦੇ ਨੇ ਜੀ ਇਹ ਵਾਲੇ ਸੂਟ ਨੇ ਜਿਹੜੇ ਸਾਡੇ ਵਿੰਟਰ ਦੀ ਕਲੈਕਸ਼ਨ ਆ। ਵਿਦਆਊਟ ਲਾਈਨਿੰਗ ਸੂਟ ਬਣਦੇ ਨੇ ਜੀ ਇਹ ਐਦਾਂ ਬਹੁਤ ਪਿਆਰੇ ਜਿਹੇ, ਜਿੱਦਾਂ ਇਹ ਵਰਕ ਹੁੰਦਾ ਐਦਾਂ ਦੀ ਇਹਦੀ ਡਿਜੀਟਲ ਪ੍ਰਿੰਟਿੰਗ ਆ ਵਰਕ ਦੀ ਤਰ੍ਹਾਂ, ਠੀਕ ਹੈ। ਬੈਕ ਸਾਈਡ ਤੇ ਵੀ ਪ੍ਰੋਪਰ ਪ੍ਰਿੰਟ ਮਿਲੇਗਾ। ਇਹ ਫਰੰਟ ਆ ਇਸ ਦਾ ਤੇ ਇਹਦੇ ਨਾਲ ਤੁਹਾਨੂੰ ਪਲੇਨ ਸਲਵਾਰ ਮਿਲ ਜਾਏਗੀ ਜੀ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਪ੍ਰੋਪਰ ਸ਼ਾਲ ਮਿਲ ਜਾਏਗਾ। ਮੈਂ ਤੁਹਾਨੂੰ ਇੱਕ ਸ਼ਾਲ ਖੋਲ ਕੇ ਦਿਖਾ ਦਿੰਦੀ ਹਾਂ। ਇੱਦਾਂ ਮਿਲੇਗਾ ਜੀ ਪ੍ਰੋਪਰ ਸ਼ਾਲ ਇਸ ਦਾ। ਲੈਂਥ ਪੂਰੀ ਆ, ਬਹੁਤ ਸੋਹਣਾ ਸੂਟ ਹੈ। ਤੇ ਅੱਜ ਤੁਹਾਨੂੰ ਇਹ ਪੰਜਾਬ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਇੱਕ ਹਜ਼ਾਰ ਦਾ ਸੂਟ ਮਿਲਦਾ ਤੇ ਦੋ ਸੂਟ ਅਗਰ ਤੁਸੀਂ ਲੈਂਦੇ ਹੋ ਤਾਂ ਤੁਹਾਨੂੰ ਉੱਨੀ ਸੌ ਸੂਟ ਪੇ ਕਰਨਾ ਪਏਗਾ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਤੇ ਇੱਕ ਇਹਦੇ ਵਿੱਚ ਤੁਹਾਨੂੰ ਇਹ ਥਰਡ ਕਲਰ ਮਿਲ ਜਾਏਗਾ ਜੀ, ਮਸਟਰਡ ਸੇਮ ਹੀ ਪ੍ਰਿੰਟ ਦੇ ਵਿੱਚ। ਮੈਂ ਤੁਹਾਨੂੰ ਇੱਕੋ ਹੀ ਪ੍ਰਿੰਟ ਦੇ ਹਲੇ ਪਹਿਲਾਂ ਸਾਰੇ ਕਲਰ ਦਿਖਾ ਦਿੰਦੀ ਆ। ਇਹ ਹੈਗਾ ਜੀ ਇਹਦਾ ਫੋਰਥ ਕਲਰ। ਇਹ ਅਸੀਂ ਪਹਿਲਾਂ ਵੀ ਸੂਟ ਦਿਖਾਏ ਹੋਏ ਆ, ਮਤਲਬ ਇਹ ਰਿਪੀਟ ਆਏ ਨੇ ਜੀ। ਇੱਕ ਇੱਕ ਨਾਲ ਦੇ ਆਪਣੇ ਕੋਲ ਚਾਰ, ਜਿੱਦਾਂ ਇਹ ਪਿਸਤਾ ਸ਼ੇਡ ਆ ਤੇ ਇਹਦੇ ਵਿੱਚ ਚਾਰ ਸੂਟ ਹੈਗੇ ਆ। ਇੱਕ ਇੱਕ ਸੈੱਟ ਦੇ ਵਿੱਚ ਆਪਣੇ ਕੋਲ ਚਾਰ ਚਾਰ ਸੂਟ ਹੈਗੇ ਨੇ ਜੀ, ਠੀਕ ਹੈ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਬਾਕੀ ਹੈਗਾ ਜੀ ਇਹਦੇ ਵਿੱਚ ਕਲਰ ਆਪਸ਼ਨ, ਠੀਕ ਹੈ, ਚਾਰ ਕਲਰ ਨੇ ਬਹੁਤ ਪਿਆਰੇ ਜਿਹੇ ਡਿਜ਼ਾਈਨ 'ਚ। ਤੇ ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਉਂਦੇ ਆ। ਮੈਂ ਇੱਕ ਸੂਟ ਖੋਲ੍ਹਦੀ ਆ ਤੇ ਬਾਕੀ ਦੇ ਤੁਹਾਨੂੰ ਕਲਰ ਆਪਸ਼ਨ ਦਿੰਦੇ ਆ।
ਇੱਦਾਂ ਰਹੇਗਾ ਜੀ ਵਿੰਟਰ ਕਲੈਕਸ਼ਨ ਦੇ ਵਿੱਚ ਬਹੁਤ ਪਿਆਰਾ ਜਿਹਾ ਸੂਟ, ਠੀਕ ਹੈ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਇਹ, ਤੇ ਨਾਲ ਤੁਹਾਨੂੰ ਦੇ ਰਹੇ ਹਾਂ ਅਸੀਂ ਅੱਜ ਸ਼ਿਪਿੰਗ ਫ੍ਰੀ। ਇਹ ਹੈਗਾ ਜੀ ਇਹਦਾ ਸ਼ਾਲ। ਇੱਕ ਹਜ਼ਾਰ ਦਾ ਸੂਟ ਆ ਸ਼ਿਪਿੰਗ ਫ੍ਰੀ ਦੇ ਨਾਲ। ਅੱਗੇ ਤੁਸੀਂ ਮੇਰੀ ਵੀਡੀਓ 'ਚ ਦੇਖਦੇ ਹੋ, ਇਹੀ ਸੂਟ ਤੁਹਾਨੂੰ ਸ਼ਿਪਿੰਗ ਦੇ ਨਾਲ ਹੀ ਇੱਕ ਹਜ਼ਾਰ ਅੱਸੀ ਦਾ ਪੈਂਦਾ। ਅੱਜ ਤੁਹਾਨੂੰ ਅੱਸੀ ਰੁਪਏ ਇਹਨਾਂ ਸੂਟਾਂ 'ਚੋਂ ਲੈਸ ਹੋ ਗਈਆਂ ਡਾਇਰੈਕਟਲੀ, ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਇਹ ਦੋ ਕਲਰ ਮਿਲਦੇ ਆ। ਨੈਕਸਟ ਡਿਜ਼ਾਈਨ ਦਿਖਾਉਂਦੇ ਆ ਜੀ। ਹਰੇਕ ਚਾਰਟ ਮਿਲੇਗਾ, ਲਾਈਟ ਡਾਰਕ, ਜਿੱਦਾਂ ਦਾ ਵੀ ਤੁਸੀਂ ਕਲਰ ਪਸੰਦ ਕਰਦੇ ਹੋ ਉੱਦਾਂ ਦਾ ਲੈ ਸਕਦੇ ਹੋ। ਦੇਖੋ ਜੀ, ਨੈਕ ਤੇ ਬਹੁਤ ਸੋਹਣਾ ਜਿਹਾ ਵਰਕ ਹੈ, ਬਹੁਤ ਪਿਆਰੀ ਜਿਹੀ ਕਲੈਕਸ਼ਨ ਆ ਤੇ ਹੈਂਡ ਦਾ ਟੱਚ ਦਿੱਤਾ ਹੋਇਆ। ਬਹੁਤ ਪਿਆਰਾ ਸੂਟ ਆ ਜੀ ਬਾਰਡਰ ਵਾਲਾ। ਇਹ ਹੈਗੀ ਹੈ ਜੀ ਇਹਦੇ ਨਾਲ ਮੈਰੂਨ ਸ਼ੇਡ ਦੀ ਸਲਵਾਰ, ਤੇ ਇਹਨਾਂ ਨਾਲ ਜਿਹੜੇ ਸ਼ਾਲ ਹੋਣਗੇ ਉਹ ਕੰਟਰਾਸਟ ਦੀ ਲੁੱਕ ਬਹੁਤ ਸੋਹਣੀ ਦੇਣਗੇ। ਦੇਖੋ, ਇਹ ਬਲੂ ਸ਼ੇਡ, ਨੇਵੀ ਜਿਹਾ ਬਲੂ ਕਲਰ ਆ, ਠੀਕ ਹੈ। ਇਦਾਂ ਕੰਟਰਾਸਟ ਲੁੱਕ ਦੇ ਸ਼ਾਲ ਰਹਿਣਗੇ ਇਹਨਾਂ ਦੇ ਨਾਲ। ਜਿਹੜਾ ਨੈਕਸਟ ਕਲਰ ਆ ਉਹ ਹੈਗਾ ਮਸਟਰਡ, ਥੋੜਾ ਜਿਹਾ ਕਿ ਡਿਜ਼ਾਈਨਿੰਗ ਦਾ ਫਰਕ ਆ ਜਾਏਗਾ ਬਸ, ਬਾਕੀ ਸੇਮ ਹੈ ਜੀ। ਇਹਦਾ ਘੇਰਾ ਬਣਿਆ ਹੋਇਆ, ਹੈਂਡ ਦਾ ਹੀ ਟੱਚ ਦਿੱਤਾ ਹੋਇਆ ਇਸ ਤੇ ਵੀ, ਤੇ ਜਿਹੜਾ ਇਹਦਾ ਸ਼ਾਲ ਹੋਏਗਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਕੋਈ ਕੋਈ ਸਿੰਗਲ ਸੂਟ ਆ, ਕਿਸੇ ਕਿਸੇ ਦੇ ਵਿੱਚ ਚਾਰ ਚਾਰ ਕਲਰ ਹੈਗੇ ਆ। ਮਤਲਬ ਜਿਹੜਾ ਸਿੰਗਲ ਸੂਟ ਆ ਨਾ, ਸਿੰਗਲ ਕਲਰ ਆ, ਤਾਂ ਉਹਦੇ ਵਿੱਚ ਵੀ ਤੁਹਾਨੂੰ ਚਾਰ ਸੂਟ ਮਿਲ ਜਾਣਗੇ, ਠੀਕ ਹੈ। ਜੋ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਰਹੀ ਹਾਂ, ਇੱਕ ਇੱਕ ਸੂਟ ਨਾਲ ਦੇ ਚਾਰ ਚਾਰ ਸੂਟ ਆਪਣੇ ਪਾਸ ਹੈਗੇ ਆ। ਇਹ ਸੇਮ ਦੇ ਵਿੱਚ ਹੀ ਕਾਫੀ ਜਿਹਾ ਸ਼ੇਡ ਆ ਜਾਂਦਾ, ਠੀਕ ਹੈ। ਕਲਰ ਬਹੁਤ ਸੋਹਣੇ ਆ। ਤੁਸੀਂ ਘੇਰੇ ਤੇ ਪ੍ਰਿੰਟ ਲੈਣਾ, ਘੇਰੇ ਤੇ ਪ੍ਰਿੰਟ ਲੈ ਸਕਦੇ ਹੋ। ਫੁੱਲਾਂ ਵਾਲੇ ਡਿਜ਼ਾਈਨ ਲੈਣੇ ਆ, ਦੇਖੋ ਕਿੰਨੇ ਸੋਹਣੇ ਸੋਹਣੇ ਜਿਹੇ ਫੁੱਲਾਂ ਵਾਲੇ ਡਿਜ਼ਾਈਨ ਅਸੀਂ ਤੁਹਾਨੂੰ ਦਿੰਨੇ ਆ। ਤੇ ਪ੍ਰਾਈਸ ਇੱਕ ਹਜ਼ਾਰ, ਸ਼ਿਪਿੰਗ ਫ੍ਰੀ ਦੇ ਨਾਲ ਪੰਜਾਬ ਦੇ ਵਿੱਚ। ਅਦਰ ਸਟੇਟ ਦੇ ਵਿੱਚ ਤੁਹਾਨੂੰ ਸ਼ਿਪਿੰਗ ਚਾਰਜਸ ਪੇ ਕਰਨੇ ਪੈਣਗੇ, ਤੇ ਦੋ ਸੂਟ ਅਗਰ ਤੁਸੀਂ ਲੈਂਦੇ ਹੋ ਤਾਂ ਤੁਹਾਨੂੰ ਉੱਨੀ ਸੌ ਕੋਸਟ ਕਰਨਾ ਪਏਗਾ। ਇਹ ਹੈਗਾ ਬਹੁਤ ਪਿਆਰੇ ਜਿਹੇ ਸੂਟ, ਠੀਕ ਹੈ ਜੀ। ਇਹ ਹੈਗਾ ਫਰੰਟ, ਡਿਜੀਟਲ ਪ੍ਰਿੰਟਿੰਗ ਦੇ ਨਾਲ ਬਾਜੂ ਬਹੁਤ ਸੋਹਣੀਆਂ ਬਣੀਆਂ ਹੋਈਆਂ। ਵਿੰਟਰ ਦੀ ਕਲੈਕਸ਼ਨ ਆ। ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਕਰਵਾ ਸਕਦੇ ਹੋ। ਅਗਰ ਤੁਸੀਂ ਘਰ ਸਟਿਚ ਕਰਦੇ ਹੋ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਤੁਹਾਡੀ ਸਟਿਚਿੰਗ ਬਚ ਜਾਏਗੀ, ਠੀਕ ਹੈ। ਤੇ ਨੈਕਸਟ ਦਿੰਨੇ ਆ ਜੀ, ਅਗਰ ਤੁਸੀਂ ਸਾਤੋਂ ਸਟਿਚ ਕਰਵਾ ਕੇ ਮੰਗਾਉਣਾ, ਸਾਤੋਂ ਸਟਿਚ ਕਰਵਾ ਸਕਦੇ ਹੋ। ਇਹ ਹੈਗਾ ਨੈਕਸਟ ਕਲਰ। ਇਹਦੇ ਵਿੱਚ ਕਲਰ ਆਪਸ਼ਨਾਂ ਬਹੁਤ ਸੋਹਣੀ ਸੋਹਣੀਆਂ ਜੀਆਂ।
ਤੇ ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਜੀ ਮਸਟਰਡ ਕਲਰ। ਦੋ ਡਬਲ ਟੋਨ ਸ਼ੇਡ ਆ ਜਾਂਦੀ ਹੈ। ਦੇਖੋ, ਸਭ ਦੇ ਨੀਚੇ ਇਹ ਕਰੀਮੀ ਜਿਹਾ ਸ਼ੇਡ ਆ ਘੇਰੇ ਦੇ ਉੱਪਰ, ਉੱਪਰ ਹੈਗਾ ਜੀ ਡਾਰਕ ਸ਼ੇਡ। ਠੀਕ ਹੈ, ਇਹਦਾ ਸ਼ਾਲ ਆ ਗਿਆ। ਕਲਰ ਇਹਦੇ ਵਿੱਚ ਮੈਂ ਤੁਹਾਨੂੰ ਚਾਰ ਕਲਰ ਦਿਖਾ ਚੁੱਕੀ ਹਾਂ। ਠੀਕ ਹੈ, ਬਹੁਤ ਸੋਹਣੇ ਜਿਹੇ ਕਲਰ ਨੇ ਜੀ। ਤੇ ਪੰਜਵਾਂ ਕਲਰ ਤੁਹਾਨੂੰ ਇਹ ਗ੍ਰੇ ਟੋਨ 'ਚ ਦੇ ਦਿੰਦੇ ਆ। ਪੰਜ ਤੋਂ ਛੇ ਕਲਰ ਨੇ ਤੇ ਸਾਰੇ ਕਲਰ ਇੱਕ ਤੋਂ ਇੱਕ ਨੇ। ਜਿਹੜਾ ਸੂਟ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕੁਛ ਇੱਦਾਂ ਦੀ ਕਲੈਕਸ਼ਨ ਰਹੇਗੀ। ਠੀਕ ਹੈ, ਕੋਈ ਕਾਣ ਨਹੀਂ ਹੈਗੀ, ਕਿਉਂਕਿ ਪਿਓਰ ਵਾਲੇ ਬ੍ਰਾਂਡਡ ਸੂਟ ਨੇ ਸਾਰੇ। ਅਗਰ ਸਸਤੇ ਆਪਾਂ ਲੈਂਦੇ ਹਾਂ ਚਾਰ ਪੰਜ ਸੌ ਦੇ, ਤਾਂ ਅੱਧੀ ਤਾਂ ਕਾਣ ਹੀ ਨਿਕਲ ਜਾਂਦੀ ਹੈ ਜੀ ਵਿੱਚ ਕੱਪੜਿਆਂ ਦੇ। ਠੀਕ ਹੈ, ਇੱਦਾਂ ਦੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ। ਆਉਣ ਨੂੰ ਤਾਂ ਚਾਰ ਪੰਜ ਸੌ ਦਾ ਵੀ ਇੱਦਾਂ ਦਾ ਸੂਟ ਆ ਜਾਂਦਾ ਹੈਗਾ। ਅਸੀਂ ਕਰਨਾ ਹੁੰਦਾ ਔਨਲਾਈਨ ਸੇਲ, ਅਗਲੇ ਕੋਲ ਕੱਪੜਾ ਜਾਵੇ ਵੀ ਤੇ ਪਸੰਦ ਵੀ ਨਾ ਆਵੇ, ਫਿਰ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ ਵਰਕ ਕਰਨ ਦਾ। ਇਹ ਦੇਖੋ ਜੀ, ਨੈਕਸਟ ਲਾਈਨਿੰਗ ਦੇ ਵਿੱਚ ਬਹੁਤ ਸੋਹਣੀ ਜਿਹੀ ਡਿਜ਼ਾਈਨਿੰਗ। ਠੀਕ ਹੈ, ਤੇ ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆ।
ਸੱਤ ਬਾਈ।
ਓ ਮਾਈ ਗੋਡ, ਹੋਰ ਨਹੀਂ ਹੈਗੇ?
ਹਾਂਜੀ, ਬਾਕੀ ਵੀ ਡਬਲ।
ਅੱਛਾ, ਇਹ ਸਲਵਾਰ ਹੈ ਇਹਦੀ। ਠੀਕ ਹੈ, ਇਹ ਹੈਗਾ ਜੀ ਸ਼ਾਲ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾਉਂਦੇ ਆ, ਬਹੁਤ ਸੋਹਣੇ ਆ ਕਲਰ ਸਾਰੇ। ਤੇ ਮੇਨ ਹੈਗਾ ਇਹ ਸੂਟ ਦਾ ਨਾ ਸ਼ਾਲ ਬਹੁਤ ਸੋਹਣਾ, ਸ਼ਾਲ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਦੇਖੋ, ਸ਼ਰਟ ਲਾਈਨਿੰਗ ਦੇ ਵਿੱਚ ਪਾਓ ਤੁਸੀਂ ਪਲੇਨ। ਮੈਂ ਤੁਹਾਨੂੰ ਛੋਟੇ ਛੋਟੇ ਪ੍ਰਿੰਟ ਦੇ ਵਿੱਚ ਵੀ ਦਿਖਾਏ ਆ ਸੂਟ, ਵੱਡੇ ਵੱਡੇ ਫੁੱਲਾਂ 'ਚ ਵੀ ਦਿਖਾਏ ਆ। ਚੁਆਇਸ ਕਾਫੀ ਸਾਰੀ ਦੇਤੀ ਆ ਤੇ ਹੁਣ ਤੁਸੀਂ ਦੇਖਣਾ ਜੀ ਤੁਹਾਨੂੰ ਕਿਹੜਾ ਸੂਟ ਸੋਹਣਾ ਲੱਗਦਾ ਇੱਦਾਂ ਦੀ ਕਲੈਕਸ਼ਨ ਦੇ ਵਿੱਚ। ਇਹਦੇ ਦੇਖੋ ਸ਼ਾਲ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਸੋਹਣੀ ਪ੍ਰਿੰਟਿੰਗ ਆ ਸ਼ਾਲ ਦੀ, ਹਲਕਾ ਜਿਹਾ ਚੈੱਕ ਜਿਹਾ ਬਣਿਆ ਹੋਇਆ। ਤੇ ਇਹਦੇ ਵਿੱਚ ਕਲਰ ਹੈਗਾ ਜੀ ਯੈਲੋ ਤੇ ਇੱਕ ਸ਼ੇਡ ਤੁਹਾਨੂੰ ਇਹਦੇ ਵਿੱਚ ਪਰਪਲ ਮਿਲ ਜਾਏਗਾ। ਕਲਰ ਸਾਰੇ ਬਹੁਤ ਸੋਹਣੇ ਆ। ਇਹ ਹੈਗੀ ਆ ਜੀ ਸ਼ਰਟ, ਪਲੇਨ ਸਲਵਾਰ ਆ ਤੇ ਨਾਲ ਤੁਹਾਨੂੰ ਇਹ ਸ਼ਾਲ ਮਿਲ ਜਾਏਗੀ। ਦੇਖੋ, ਇਹ ਮੈਂ ਤੁਹਾਨੂੰ ਜਿੰਨੇ ਵੀ ਸੂਟ ਦਿਖਾਏ, ਸਾਡੇ ਕੋਲ ਪੈਕਿੰਗਾਂ ਵੀ ਪਈਆਂ। ਇੱਦਾਂ ਤੁਹਾਨੂੰ ਬਹੁਤ ਸਾਰੇ ਪੈਕਿੰਗਾਂ, ਕਾਫੀ ਸਾਰਾ ਲੋਟ ਮਿਲ ਜਾਏਗਾ। ਆਪਣੇ ਪਾਸ ਇਕੱਠਾ ਲੋਟ ਆਇਆ ਹੋਇਆ ਜੀ। ਤੇ ਇਹ ਮੈਂ ਜਿਹੜੇ ਜਿਹੜੇ ਕਲਰ ਆਪਣੇ ਪਾਸ ਰਿਪੀਟ ਹੈਗੇ ਨੇ, ਸਾਰੇ ਤੁਹਾਨੂੰ ਦਿਖਾ ਰਹੀ ਹਾਂ।
ਤੇ ਬਾਕੀ ਆਪਣੇ ਕੋਲ ਹਲੇ ਪਾਰਸਲ ਦੇ ਵਿੱਚ ਪਏ ਆ, ਸਾਰੇ ਸੇਮ ਹੀ ਪ੍ਰਿੰਟ ਹੋਣਗੇ ਜਿਹੜੇ ਅਸੀਂ ਅਨਪੈਕ ਖੋਲ੍ਹੇ ਨਹੀਂ ਹੈਗੇ। ਤੇ ਤੁਹਾਨੂੰ ਸਾਰੇ ਜਿੰਨੇ ਵੀ ਅਸੀਂ ਇਹ ਸੂਟ ਦਿਖਾਏ ਆ, ਇਹਨਾਂ ਦੇ ਵਿੱਚ ਤੁਸੀਂ ਜਿੰਨੇ ਵੀ ਲੈਣੇ ਆ ਸੂਟ ਲੈ ਸਕਦੇ ਹੋ। ਸਾਡੇ ਕੋਲ ਪੂਰੀ ਕੁਆਂਟਿਟੀ ਦੇ ਵਿੱਚ ਇਹ ਵਾਲੇ ਸੂਟ ਹੈਗੇ ਆ। ਠੀਕ ਆ ਜੀ, ਢਾਈ ਤੋਂ ਤਿੰਨ ਸੌ ਸੂਟ ਹੈਗਾ ਆਪਣੇ ਪਾਸ। ਤੁਸੀਂ ਜੋ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਜੀ ਆ, ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ। ਠੀਕ ਹੈ ਜੀ, ਇਹਨਾਂ 'ਚੋਂ ਤੁਹਾਨੂੰ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆ ਤੁਸੀਂ ਲੈ ਸਕਦੇ ਹੋ। ਤੇ ਇੱਕ ਆਪਣੇ ਕੋਲੇ ਮੈਨੂੰ ਨਾ ਕਮੈਂਟ ਆਈ ਜਾ ਰਹੇ ਆ, ਤੁਹਾਡੀ ਬੈਕ ਸਾਈਡ ਤੇ ਸੂਟ ਪਏ ਨੇ ਜੀ, ਸਾਨੂੰ ਉਹ ਦਿਖਾ ਦਿਓ। ਤੇ ਇਹ ਹੈਗੇ ਨੇ ਜਿਹੜੇ ਮੈਂ ਤੁਹਾਨੂੰ ਸਿਲਕ ਦੇ ਸਟੱਫ ਦੇ ਉੱਪਰ ਸੂਟ, ਡਬਲ ਟੋਨ ਸਿਲਕ ਹੈ ਇਹ। ਠੀਕ ਹੈ, ਬਹੁਤ ਸੋਹਣਾ ਜਿਹਾ ਸਟੱਫ ਹੈ, ਬਿਲਕੁਲ ਸੌਫਟ ਜਿਹਾ। ਇਹ ਵਿੰਟਰ ਕਲੈਕਸ਼ਨ ਨਹੀਂ ਹੈਗੀ, ਇਹ ਬਹੁਤ ਸੌਫਟ ਜਿਹਾ ਸਟੱਫ ਆ, ਜਿਸ ਤੇ ਅਸੀਂ ਸੂਟ ਰੈਡੀ ਕਰਵਾਏ ਸੀਗੇ। ਕਾਫੀ ਜ਼ਿਆਦਾ ਮੈਸੇਜ ਆ ਰਹੇ ਸੀਗੇ ਕਿ ਜਿਹੜੇ ਤੁਹਾਡੇ ਬੈਕ ਸਾਈਡ ਤੇ ਸੂਟ ਪਏ ਆ, ਸਾਨੂੰ ਉਹ ਵੀ ਦਿਖਾ ਦਿਓ। ਇਹ ਦੋ ਤਿੰਨ ਕੁ ਪੀਸ ਰਹਿ ਗਏ, ਮੈਂ ਤੁਹਾਨੂੰ ਦਿਖਾ ਦਿੰਦੀ ਆ ਜੀ। ਇਹ ਇਹ ਵਿੰਟਰ ਕਲੈਕਸ਼ਨ ਨਹੀਂ ਹੈਗੀ, ਮਤਲਬ ਇਹ ਤੁਸੀਂ ਦੋਨਾਂ ਮੌਸਮਾਂ 'ਚ ਪਾ ਸਕਦੇ ਹੋ। ਲਾਈਨਿੰਗ ਲੱਗ ਕੇ ਸੂਟ ਬਣੇਗਾ। ਇਹ ਅਸੀਂ ਮਸ਼ੀਨੀ ਵਰਕ ਦੇ ਨਾਲ ਬਣਾਇਆ ਹੋਇਆ, ਬਹੁਤ ਸੋਹਣਾ ਸੂਟ ਆ। ਅਗਰ ਤੁਸੀਂ ਦੁਪੱਟਾ ਡਾਈ ਕਰਾਉਣਾ ਤਾਂ ਜਿਹੜੇ ਇਹ ਵਿੱਚ ਥ੍ਰੈਡ ਹੁੰਦੇ ਆ, ਜੇ ਤੁਸੀਂ ਗ੍ਰੀਨ ਲੈਣਾ ਤਾਂ ਇਸ ਥ੍ਰੈਡ ਨਾਲ ਦਾ ਕਰਾ ਲਓ, ਜੇ ਤੁਸੀਂ ਪਰਪਲ ਦੁਪੱਟਾ ਲੈਣਾ ਤਾਂ ਇਸ ਥ੍ਰੈਡ ਨਾਲ ਦਾ। ਇਹਦੀ ਕੋਈ ਦੁਪੱਟੇ ਦੀ ਖਾਸ ਮੈਚਿੰਗ ਨਹੀਂ ਹੁੰਦੀ, ਜਸਟ ਤੁਹਾਨੂੰ ਇਹ ਭੜਕ ਦਿਖਦੀ ਹੋਏਗੀ ਜੀ ਪੈਂਦੀ। ਇਹਨਾਂ ਸੂਟਾਂ 'ਚ ਭੜਕ ਬਹੁਤ ਸੋਹਣੀ ਪੈਂਦੀ ਹੁੰਦੀ ਆ। ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਸਤਾਈ ਸੌ, with work, with stuff, without dupatta ਰਹੇਗਾ। ਤੁਸੀਂ ਸਾਤੋਂ ਦੁਪੱਟਾ ਲੈਣਾ ਤਾਂ ਅਸੀਂ ਤੁਹਾਨੂੰ ਡਾਈ ਕਰਾ ਕੇ ਭੇਜ ਦਾਂਗੇ। ਤੁਸੀਂ ਕੋਈ ਵੀ ਲੈਣਾ, ਹਾਫ ਪਿਓਰ ਦਾ ਲੈਣਾ, ਪਿਓਰ ਦਾ ਲੈਣਾ, ਜੋ ਵੀ ਦੁਪੱਟਾ ਤੁਹਾਨੂੰ ਔਰਗੈਂਜ਼ਾ ਦਾ ਪਸੰਦ ਆ, ਮਸਲੀਨ ਦਾ ਪਸੰਦ ਆ, ਅਸੀਂ ਡਾਈ ਕਰਕੇ ਭੇਜ ਦਾਂਗੇ। ਪ੍ਰਾਈਸ ਸਤਾਈ ਸੌ ਹੈ ਜੀ ਇਹਨਾਂ ਸੂਟਾਂ ਦਾ। ਤੇ ਇੱਕ ਸੂਟ ਅਸੀਂ ਇਹਦੇ ਵਿੱਚ ਇਹ ਆਰੀ ਵਰਕ ਕੀਤਾ ਹੋਇਆ। ਇਹ ਦੇਖੋ, ਘੇਰਾ ਬਣਿਆ ਹੋਇਆ ਬਹੁਤ ਸੋਹਣਾ। ਸਾਰਿਆਂ ਦੇ ਤੁਹਾਨੂੰ ਬਾਜੂ ਪ੍ਰੋਪਰ ਮਿਲਣਗੀਆਂ, ਕਿਉਂਕਿ ਅਸੀਂ ਖੁਦ ਸੂਟ ਰੈਡੀ ਕੀਤੇ ਹੋਏ ਆ। ਇਹਦੀ ਦੇਖੋ ਬਾਜੂ ਤੇ ਵੀ ਫੁੱਲ ਆ। ਜਿਹੜੇ ਨੀਚੇ ਨੇ ਸੂਟ, ਇਹਨਾਂ ਦੇ ਵੀ ਤੁਹਾਨੂੰ ਪ੍ਰੋਪਰ ਬਾਜੂਆਂ ਤੇ ਫੁੱਲ ਮਿਲ ਜਾਣਗੇ ਇੱਦਾਂ। ਠੀਕ ਹੈ, ਤੇ ਆਰੀ ਦਾ ਵਰਕ ਕੀਤਾ ਹੋਇਆ ਇਹ ਵਾਲੇ ਸੂਟ ਦੇ ਉੱਪਰ। ਸਾਰੇ ਦੇ ਵਿੱਚ ਬੂਟੀ ਰਹੇਗੀ, ਨੈਕ ਨਹੀਂ ਬਣਿਆ ਹੋਇਆ ਹੈਗਾ, ਲੈਂਥ ਦੀ ਕੋਈ ਇਸ਼ੂ ਨਹੀਂ ਹੈਗੀ। ਤੇ ਕਲਰ ਵੀ ਬਹੁਤ ਸੋਹਣਾ ਹੈ, ਬਲੂ ਤੇ ਰੈੱਡ ਸ਼ੇਡ ਦੀ ਟੋਨ ਵੱਜਦੀ ਹੈ ਜੀ ਇਸ ਦੇ ਵਿੱਚ। ਠੀਕ ਹੈ ਜੀ, ਤੇ ਇਹ ਤਿੰਨੋਂ ਹੀ ਸੂਟ ਨੇ। ਅਗਰ ਇੱਕ ਸੂਟ ਹੋਰ ਵੀ ਪਿਆ, ਜੇ ਕਿਸੇ ਨੇ ਕਾਟਨ ਦੇ ਵਿੱਚ ਲੈਣਾ ਤਾਂ ਆਪਾਂ ਨੇ ਕਾਟਨ ਤੇ ਰੈਡੀ ਕਰਵਾਇਆ ਹੋਇਆ। ਜਿਹੜੇ ਨੀਚੇ ਵਾਲੇ ਸੂਟ ਨੇ ਸਤਾਈ ਸੌ ਦੇ ਆ, ਇਹ ਅਸੀਂ ਡਿਸਕਾਊਂਟ ਤੇ ਕੱਢਿਆ ਹੋਇਆ ਜੀ, ਚੌਵੀ ਸੌ ਦਾ ਸੂਟ ਆ। ਪਿਓਰ ਕਾਟਨ ਦਾ ਸੂਟ ਆ ਤੇ ਸਾਰੇ ਘੇਰਾ ਵਰਕ ਹੈ ਇੱਦਾਂ ਹੀ, ਸਾਰੇ ਦੇ ਵਿੱਚ ਬੂਟੀ ਆ। ਉਮੀਦ ਕਰਦੀ ਹਾਂ ਜੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.